ਅਸੀਂ ਇਸ ਮੌਕੇ ਤੇ ਸਪੇਨ ਦੇ ਵਿੱਚ ਹੀ ਹੈ, 23 ਸਾਲ ਹੋ ਗਏ ਮੈਨੂੰ ਰਹਿੰਦੇ ਨੂੰ, ਪਿੱਛੋਂ ਪੰਜਾਬ ਤੋਂ, ਗੁਰਦਾਸਪੁਰ ਤੋਂ ਆ।
ਗੁਰਦਾਸਪੁਰ।
ਹਾਂਜੀ।
ਸੋ ਤੁਹਾਨੂੰ ਇਹ ਜਿਹੜਾ ਸਾਨੂੰ ਪਤਾ ਲੱਗਾ 11ਵਾਂ ਕਬੱਡੀ ਕੱਪ ਆ ਜੀ ਇੱਥੇ, ਤੇ ਤੁਹਾਨੂੰ ਇਹ ਕਬੱਡੀ ਕੱਪ ਕਿੱਦਾਂ ਲੱਗਾ ਜੀ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ। ਬਹੁਤ ਵਧੀਆ ਲੱਗਾ, ਕਿਉਂਕਿ ਜਦੋਂ ਸਟਾਰਟਿੰਗ ਪਹਿਲਾ ਮੈਚ ਇੱਥੇ ਹੋਇਆ ਸੀ ਨਾ, ਆਜ਼ਾਦ ਕਲੱਬ ਕਬੱਡੀ ਜਦੋਂ ਬਣਿਆ ਸੀਗਾ ਮੈਚ, ਉਹ ਬਣਾਉਣ ਦੇ ਵਿੱਚ ਸਾਡਾ ਵੀ ਵਿੱਚ ਹੱਥ ਹੈਗਾ ਸੀਗਾ, ਕਿਉਂਕਿ ਮੇਰੇ ਬੇਟੇ ਜਿਹੜੇ ਆ ਨਾ, ਜਿਹੜੇ ਖਿਡਾਰੀ ਸੀ, ਉਹਨਾਂ ਦੇ ਨਾਲ ਰਹਿੰਦੇ ਰਹੇ ਆ ਤੇ ਉਹਨਾਂ ਦੇ ਨਾਲ ਫਿਰ ਉਦੋਂ ਪਹਿਲਾ ਮੈਚ ਅਸੀਂ ਕਰਾਇਆ ਸੀ ਮੈਜਿਕ ਦੇ ਵਿੱਚ, ਤੇ ਜਿਹਦਾ ਪ੍ਰਧਾਨ ਬਲਵਿੰਦਰ ਸਿੰਘ ਬਤਾਲੀਆ ਸੀਗਾ।
ਠੀਕ ਠੀਕ, ਬਿਲਕੁਲ ਜੀ। ਸੋ ਇਹਦੇ ਵਿੱਚ ਤੁਸੀਂ ਦੇਖਿਆ ਵੀ ਹੁਣ ਛੋਟੇ ਜਿਹੇ ਬੱਚੇ ਨੇ ਬੋਲਡ ਮੋਟਰਸਾਈਕਲ ਵੀ ਖਿੱਚਿਆ, ਸੋ ਉਹਨੂੰ ਕਿੱਦਾਂ ਦੇਖਦੇ ਤੁਸੀਂ ਬੱਚਿਆਂ ਨੂੰ?
ਮੈਂ ਕਿਹਾ ਜੀ ਉਹ ਤੇ ਹੈਰਾਨ ਹੀ ਕਰ ਗਿਆ ਕਿ ਇੱਕ ਤਿੰਨ ਜਵਾਨ ਉੱਤੇ ਬੈਠ ਕੇ ਇੱਕ ਬੱਚਾ ਵਲ ਕੇ, ਮੋਟਰਸਾਈਕਲ ਦਾ ਕਿੰਨਾ ਵਜਣ, ਇੱਕ ਮੋਟਰਸਾਈਕਲ ਪੈਂਚਰ ਹੋ ਜੇ ਤੇ ਉਹਨੂੰ ਰੇੜਨਾ ਬੜਾ ਔਖਾ ਵਾ, ਪਰ ਪ੍ਰੈਕਟਿਸ ਹੈ ਨਾ, ਇੱਕ ਮਹਾਰਾਜ ਦੀ ਕਿਰਪਾ ਉੱਤੇ ਤੇ ਇੱਕ ਪ੍ਰੈਕਟਿਸ ਹੈ।
ਉਹਨੂੰ ਰੇੜਨਾ ਔਖਾ ਜੀ ਇਹ। ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਇਸ ਮੈਚ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਬਹੁਤ ਆਏ ਆ, ਸੋ ਬੜੀਆਂ ਫੈਮਲੀਆਂ ਵੀ ਆਈਆਂ ਹੋਈਆਂ ਦੇਖੀਆਂ। ਸੋ ਬਹੁਤ ਵਧੀਆ ਇਹ ਸਾਨੂੰ ਤੇ ਬਹੁਤ ਵਧੀਆ ਅਸੀਂ ਸਾਰਾ ਕਵਰ ਕੀਤਾ ਤੁਹਾਡਾ ਤੇ ਬਹੁਤ ਵਧੀਆ ਲੱਗਾ। ਸੋ ਤੁਸੀਂ ਇਸ ਮੈਚ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਆ?
ਮੈਂ ਇਸ ਮੈਚ ਬਾਰੇ ਇਹੋ ਕਹਿਣਾ ਚਾਹੁੰਦਾ ਕਿ ਜਿੱਦਾਂ ਹੁਣ ਬੱਚੇ ਆਏ ਆ, ਬੱਚੇ ਬੱਚਿਆਂ ਵੱਲ ਦੇਖਣਗੇ, ਜਿਹੜੇ ਯੰਗ ਵਾ ਉਹ ਖਿਡਾਰੀਆਂ ਵੱਲ ਵੇਖਣਗੇ ਤੇ ਅਗਾਂਹ ਉਹਨਾਂ ਵਿੱਚ ਵੀ ਫੁਰਤੀ ਆਏਗੀ ਤੇ ਆਉਣ ਵਾਲੇ ਸਮੇਂ 'ਚ ਉਹ ਵੀ ਇਹ ਚੀਜ਼ ਨੂੰ ਕਵਰ ਕਰਨਗੇ। ਬਾਕੀ ਜਿਹੜਾ ਇਹ ਮੈਚ ਕਰਾ ਰਹੇ ਆ ਨਾ ਕਲੱਬ, ਬਹੁਤ ਵਧੀਆ ਕਰਾ ਰਹੇ, ਬੜੇ ਸਿਸਟਮ ਦੇ ਨਾਲ ਕਰਾ ਰਹੇ ਆ।
ਬਿਲਕੁਲ ਜੀ, ਬਹੁਤ ਅਰੇਂਜਮੈਂਟ ਸੀਗਾ ਇੱਥੇ, ਅਸੀਂ ਸਾਰਾ ਦੇਖਿਆ, ਬਹੁਤ ਪੀਸਫੁਲ, ਬਹੁਤ ਵਧੀਆ ਹੋਇਆ ਇੱਥੇ ਸਾਰਾ।
ਅਰੇਂਜਮੈਂਟ ਜਿਹੜਾ ਨਾ ਉਹ ਜਥੇਬੰਦੀ ਆ ਬਾਬਾ ਦੀਪ ਸਿੰਘ, ਅੱਜ ਇਸ ਮੈਚ ਦੇ ਵਿੱਚ ਉਹਨਾਂ ਨੇ ਸਾਰੀ ਸੇਵਾ ਲਈ ਆ, ਲੰਗਰ ਦੀ, ਛਬੀਲ ਦੀ, ਚਾਹ ਦੀ ਵੀ ਸੇਵਾ ਉਹਨਾਂ ਨੇ ਲਈ ਆ।
ਠੀਕ ਹੈ ਜੀ, ਸਹੀ। ਠੀਕ ਠੀਕ ਆ, ਦੇਖਿਆ ਲੰਗਰ ਵੀ ਲੱਗਾ ਹੋਇਆ ਸੀਗਾ ਇੱਥੇ।
ਹਾਂਜੀ।
ਸੋ ਸੰਗਤਾਂ ਜਿਹੜੀਆਂ ਦੂਰੋਂ ਨੇੜਿਓਂ ਆਈਆਂ ਸੀਗੀਆਂ, ਬਹੁਤ ਦੂਰੋਂ ਦੂਰੋਂ ਇੱਥੇ। ਹੁਣੇ ਅਸੀਂ ਪੁੱਛ ਕੇ ਹਟੇ, ਇੱਕ ਵੀਰ ਆਇਆ ਵਲਾਂਸੀਆ ਤੋਂ ਆਇਆ ਹੋਇਆ ਸੀਗਾ, ਕੋਈ ਜਰੋਨੇ ਤੋਂ ਆਇਆ ਹੋਇਆ, ਕੋਈ ਵਿਕ ਤੋਂ ਆਇਆ ਹੋਇਆ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ।
ਇਹ ਜਿਹੜੀਆਂ ਟੀਮਾਂ ਖੇਡ ਰਹੀਆਂ, ਇਹ ਕੋਈ ਜਰਮਨ ਤੋਂ ਆਈ ਆ, ਕੋਈ ਫਰਾਂਸ ਤੋਂ ਆਈ ਆ, ਕੋਈ ਹਾਲੈਂਡ ਤੋਂ ਆਈ ਆ, ਇਦਾਂ ਇਹ ਟੀਮਾਂ ਆਈਆਂ ਸਾਰੀਆਂ ਖੇਡਣ ਵਾਸਤੇ।
ਹਾਂਜੀ, 8 ਟੀਮਾਂ ਪਤਾ ਲੱਗਿਆ ਇੱਥੇ ਪਹੁੰਚੀਆਂ ਜੀ, ਇੰਟਰਨੈਸ਼ਨਲ ਖਿਡਾਰੀ 8 ਟੀਮਾਂ ਦੇ ਪਹੁੰਚੇ ਆ।
ਹਾਂਜੀ।
ਸੋ ਬਹੁਤ ਵਧੀਆ ਮੈਚ ਹੋਇਆ, ਤੁਸੀਂ ਸਾਰੇ ਵਧਾਈ ਦੇ ਪਾਤਰ ਆ ਸਾਰੇ।
ਬਹੁਤ ਵਧੀਆ ਮੈਚ ਹੋਇਆ ਜਿਹੜਾ ਰਹਿ ਗਿਆ ਮੈਚ, ਇਹ ਵੀ ਬੜਾ ਵਧੀਆ ਹੋਣਾ, ਕਿਉਂਕਿ ਇਹ ਸਾਰੀ ਗੱਲ ਹੁੰਦੀ ਹੈ ਕਲੱਬ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਕਲੱਬ ਦੇ ਵਿੱਚ ਬੰਦੇ ਸੁਲਝੇ ਹੋਣਗੇ ਤੇ ਮੈਚ ਵੀ ਉਹ ਸਹੀ ਤਰੀਕੇ ਨਾਲ ਕਰਾਉਣਗੇ।
ਹਾਂਜੀ ਹਾਂਜੀ, ਤੁਸੀਂ ਸਾਰੇ ਬਹੁਤ ਵਧਾਈ ਦੇ ਪਾਤਰ ਆ ਜੀ, ਜਿੰਨੇ ਵੀ ਸਾਰੇ ਹੈਗੇ ਆ। ਸੋ ਬਹੁਤ ਬਹੁਤ
ਦੇਖੋ, ਅਸੀਂ ਤੇ ਹਰ ਸਾਲ ਇਹਨਾਂ ਦੇ ਨਾਲ ਹੀ ਰਹੀਦਾ, ਜਦੋਂ ਵੀ ਸਾਨੂੰ ਪਤਾ ਲੱਗਦਾ ਵੀ ਮੈਚ ਹੁੰਦਾ, ਅਸੀਂ ਉਦੋਂ ਇਹਨਾਂ ਦੇ ਨਾਲ ਤੁਰ ਪਈਦਾ।
ਠੀਕ ਹੈ ਜੀ, ਬਹੁਤ ਵਧੀਆ, ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ ਜੀ। ਸੋ ਪਰਮਾਤਮਾ ਚੜ੍ਹਦੀ ਕਲਾ ਕਰੇ, ਅਗਲੇ ਸਾਲ ਹੋਰ ਵੀ ਰੌਣਕਾਂ ਦੇ ਨਾਲ ਮੈਚ ਲੱਗਣ, ਇੱਥੇ ਆਉਣ ਜੀ, ਇਸੇ ਗਰਾਊਂਡਾਂ ਦੇ ਵਿੱਚ ਫਿਰ ਢੋਲ ਵੱਜਣ ਤੇ ਮੈਚ ਹੋਣ।
ਠੀਕ ਹੈ, ਠੀਕ ਹੈ।
Thank you.
Waheguru ji ਕਾ Khalsa, Waheguru ji ਕੀ ਫਤਿਹ।
Khalsa, Waheguru ji Ki Fateh.